ਸਰਦਾਰ ਲਾਭ ਸਿੰਘ ਜੀ ਸਰਪੰਚ ਸਹਿਬਾਨ ਪਿੰਡ ਖੜਿਆਲ ਅੱਜ ਆਪਣੇ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਵਾਦਾ ਹੋਇਆ ਮੈਂ ਇਹਨਾਂ ਦਾ ਇਹਨਾਂ ਦੇ ਸਾਰੇ ਸਾਥੀਆਂ ਦਾ ਵੈਲਕਮ ਕਰਦਾ ਹਾਂ ਸਵਾਗਤ ਕਰਦਾ ਹਾਂ ਬਹੁਤ ਹੀ ਅੱਛੇ ਸੁਭਾਅ ਦੇ ਮਾਲਕ ਨੇ ਔਰ ਬਹੁਤ ਹੀ ਨੇਕ ਦਿਲ ਨਾਲ ਬਹੁਤ ਹੀ ਇਮਾਨਦਾਰੀ ਨਾਲ ਇਹਨਾਂ ਨੇ ਪਿੰਡ ਦੀ ਸੇਵਾ ਕੀਤੀ ਹੈ ਪਿਛਲੇ 15 ਸਾਲਾਂ ਚ ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਪਣੀ ਸੇਵਾ ਕਰਦੇ ਰਹਿਣਗੇ ਕਿਉਂਕਿ ਲੰਬਾ ਆਰਸਾ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਅਰਸਾ ਭਾਰਤੀ ਫੌਜ ਦੇ ਵਿੱਚ ਵੀ ਸੇਵਾ ਨਿਭਾਉਂਦਿਆਂ ਲੱਗੀਆਂ ਉੱਥੇ ਵੀ ਬੇਦਾਗ ਸ਼ਕਸ਼ੀਤਪਰ ਉਹਨਾਂ ਨੇ ਕੰਮ ਕੀਤਾਗਾ ਸੋ ਇਸ ਤਰ੍ਹਾਂ ਦੇ ਜਿਹੜੇ ਸਾਥੀ ਸਾਡੇ ਚਾਏ ਨੇਗੇ ਇਹਨਾਂ ਦੇ ਆਉਣ ਨਾਲ ਆਵਾਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਮਜ਼ਬੂਤ ਹੋਇਆਗਾ ਆਵਾਮੀ ਪਾਰਟੀ ਜਿਹੜਾ ਹਲਕਤ ਦੇ ਵਿੱਚ ਹੋਰ ਬਲ ਮਿਲਿਆ ਹੈ ਕਦੋਂ ਕਰਾ ਬਿਲਕੁਲ ਸਾਰੇ ਐਕਟ ਜਿਹੜੇ ਦੇ ਉਸੋਦ ਲੈ ਗਏ ਨੇ ਇੱਕ ਜਿਹੜੀ ਰਿਟ ਪਟੀਸ਼ਨ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਹੈ ਜਦੋਂ ਵੀ ਡਿਸਾਈਡ ਹੋ ਜਾਂਦੀ ਆ ਇਮੀਡੀਏਟਲੀ ਜਿਹੜੀ ਇਲੈਕਸ਼ਨ ਦਾ ਐਲਾਨ ਕਰਾਂਗੇ ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ ਸਰਕਾਰ ਵੱਲੋਂ ਤਿਆਰ ਆ ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਹਾਈ ਕੋਰਟ ਵਿੱਚ ਪੇਸ਼ ਕਰਨਾ ਜਿਸ ਦਿਨ ਵੀ ਹੋ ਗਿਆ ਇਮੀਡੀਏਟਲੀ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ ਤਾਂ ਕਿ ਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨ ਪੈਂਡਿੰਗ ਪੰਜਾਬ ਸਿੰਘ ਆ ਔਰ ਸਾਰੀਆਂ ਰਕਸ਼ਨਾ ਅਸੀਂ ਕਰਾਵਾਂਗੇ ਬਿਲਕੁਲ ਪਿੱਛੇ ਜੇ ਪਿੱਛੇ ਤੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ ਉਹਦੇ ਕਰਕੇ ਜਿੰਨੀਆਂ ਵੀ ਚਾਹੇ ਪ੍ਰਾਈਵੇਟ ਬਸਾਂ ਨੇ ਤੇ ਸਰਕਾਰੀ ਬਸਾਂ ਨੇ ਜਾਂ ਹੋਰ ਗੁਰਸ ਕੈਰੀਅਰ ਆਲੇ ਨੇ ਕਿ ਉਹਨਾਂ ਦਾ ਸਾਰਿਆਂ ਦੀ ਡਿਮਾਂਡ ਸੀ ਕਿ ਵਧਾਏ ਜਾਣ ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਰਾਇਆ ਨਹੀਂ ਵਧਿਆ ਸੀਗਾ ਸੋ ਇਸ ਕਰਕੇ ਮਾਮੂਲੀ ਜਿਹਾ ਵਾਅਦਾ ਹੋਇਆਗਾ ਸੋ ਜਦੋਂ ਅੱਜ ਤੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ ਪੀ ਆਰਟੀਸੀ ਦੇ ਹਾਲਾਤ ਠੀਕ ਹੋਣਗੇ ਪਨਵਸ ਦੇ ਠੀਕ ਹੋਣਗੇ ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ ਕਿਉਂਕਿ ਨਹੀਂ ਤਾਂ ਉਹਨ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ ਸੋ ਇਸਕਲ ਕਰਕੇ ਸਭ ਦਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ ਹੈ। ਹਰਿਆਣੇ ਦੀ ਕੰ ਦੇ ਦੇਖੋ ਹਜੇ ਗੱਲ ਜਿਹੜੀ ਆ ਉਹ ਮੋਡਲ ਸਟੇਜ ਦੇ ਉੱਤੇ ਆ ਹਜੇ ਗੱਲ ਕੋਈ ਮੈਚ्योर ਵੀ ਹੋਈ ਹੈਗੀ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣੇ ਦੇ 90 ਦੇ 90 ਸੀਟਾਂ ਦੇ ਉੱਤੇ ਤਾਕਤਵਰਾਂ 90 ਦੇ 90 ਸੀਟਾਂ 'ਸੀ ਲੜ ਸਕਦੇ ਆਗੇ ਜੇ ਰਾਏ ਸੁਣਦਾ ਸਾਡੀ ਨੈਸ਼ਨਲ ਲੀਡਰਸ਼ਿਪ ਨਾਲ ਟੈਕ ਕਰੂਗੀ ਫਿਰ ਅਸੀਂ ਰਾਇੰਸ ਕਰ ਸਕਦੇ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ 90 ਸੀਟਾਂ ਦੇ ਉੱਤੇ ਆਪਣੇ ਮਜ਼ਬੂਤ ਉਮੀਦਵਾਰ ਖੜੀ ਕਰੂਗੀ। ਥੈਂਕ ਯੂ